ਇਹ ਬਾਈ ਕਹਿੰਦਾ ਵੀ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆ ਗਿਆ, ਮੈਂ ਇੱਕ ਬੂਟਾ ਫ੍ਰੀ ਦਊਂਗਾ, ਪਰ ਮੈਂ ਆਪਣੀ ਮਰਜ਼ੀ ਨਾਲ ਦਊਂਗਾ ਵੀ ਜਿਹੜਾ ਬੂਟਾ ਮੈਨੂੰ ਚੰਗਾ ਲੱਗਿਆ। ਤੁਸੀਂ ਸ਼ੇਅਰ ਕਰਕੇ ਵੀਡੀਓ ਆ ਜਿਓ ਤੇ ਆਪਣਾ ਬੂਟਾ ਲੈ ਜਿਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਜਿਹੜੇ ਦੇਖਦੇ ਆ ਜੀ ਪੀਬੀ ਵੀ balachaur, ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।
ਹਾਂ, ਪੀਬੀ ਵੀਹ balachaur। ਹਾਂ,
ਤੇ ਆਹ ਆਪਣੇ ਨਰਸਰੀ ਤੇ ਆਏ ਆ ਬਾਈ, ਉਹਨਾਂ ਦਾ ਬਹੁਤ ਬਹੁਤ thank you, ਧੰਨਵਾਦ ਜੀ ਸਾਰਿਆਂ ਦਾ ਧੰਨਵਾਦ ਜੀ ਜਿਹੜੇ ਦੇਖਦੇ ਆ।
ਬਹੁਤ ਬਹੁਤ ਧੰਨਵਾਦ, thank you ਜੀ।
ਸਾਡੇ ਕੋਲ ਹਰ ਤਰ੍ਹਾਂ ਦੇ ਬੂਟੇ ਪਏ ਆ ਜੀ ਅਵੇਲੇਬਲ, ਤੇ ਫਲਾਂ ਵਾਲੇ, ਫੁੱਲਾਂ ਵਾਲੇ, ਸਜਾਵਟ ਵਾਲੇ ਬੂਟੇ, ਹਰ ਤਰ੍ਹਾਂ ਦੇ ਡਿਜ਼ਾਈਨ ਵਾਲੇ ਗਮਲੇ ਜੀ, ਸਸਤੇ ਰੇਟਾਂ ਤੇ ਅਸੀਂ ਵੇਚਦੇ ਆ।
ਬਾਈ ਪਹਿਲਾਂ ਆਪਣਾ ਨਾਮ ਦੱਸ ਦਿਓ।
ਨਾਮ ਸਾਡਾ ਜੀ ਕੱਚਾ ਨਾਂ ਅਰਜਨ ਸਿੰਘ ਹੈ ਜੀ, ਪੱਕਾ ਨਾਂ ਪੰਕਜ ਹੈ ਜੀ।
ਪੰਕਜ, ਅੱਛਾ। ਬਾਈ ਤੁਸੀਂ ਹੈ ਕਿੱਥੋਂ ਆ, ਤੁਹਾਡਾ ਪਿਛੋਕੜ ਕੀ ਹੈ ਪਿੱਛੋਂ?
ਹਾਂਜੀ ਹਾਂ, ਪਿੱਛੋਂ ਤਾਂ ਅਸੀਂ ਲਖਨਊ ਤੋਂ ਹੈ ਜੀ। ਠੀਕ ਹੈ, ਹਾਂਜੀ ਹਾਂਜੀ।
ਲਖਨਊ ਤੋਂ ਆ, ਅੱਛਾ।
ਇੱਥੇ ਬਾਬਿਆਂ ਕੋਲ ਸੇਵਾ ਕੀਤੀ ਹੈ ਜੀ, ਡੇਰਾ ਕਰਤਾਰਗੜ੍ਹ ਜੀ।
ਕਿੱਥੇ?
ਇਹਨਾਂ ਕਰਕੇ, ਮਹਾਂਪੁਰਖਾਂ ਕਰਕੇ ਅੱਜ ਜੋ ਕੁਛ ਹੈਗੇ ਅਸੀਂ ਇਹਨਾਂ ਕਰਕੇ ਹੀ ਹੈ ਜੀ ਸਾਰਾ ਕੁਛ ਜੀ।
ਡੇਰਾ ਕਰਤਾਰਗੜ੍ਹ। ਵਾਹ ਬਈ ਵਾਹ, ਅੱਛਾ, ਬਹੁਤ ਵਧੀਆ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ। ਤੇ ਤਿੰਨ ਚਾਰ ਸਾਲ ਹੋ ਗਏ ਇੱਥੇ ਭਾਜੀ ਉਹਨਾਂ ਦੇ ਇੱਥੇ ਜਗ੍ਹਾ ਤੇ ਨਰਸਰੀ ਕਰਦੇ ਹੋਏ।
ਅੱਛਾ, ਬਾਈ ਉਹਨਾਂ ਕੋਲੇ।
ਹਾਂਜੀ ਹਾਂਜੀ।
ਅੱਛਾ,
ਬਹੁਤ ਵਧੀਆ ਕੰਮ ਚੱਲ ਰਿਹਾ ਗੁਰੂ ਸਾਹਿਬ ਦੀ ਕਿਰਪਾ ਨਾਲ।
ਇਹ ਬਾਈ ਉਹਨਾਂ ਦੀ ਕਿੱਦਾਂ ਐਨ ਵਧੀਆ ਅਹ, ਬੋਲਬਾਣੀ, ਠੰਡੇ ਸੁਭਾਅ ਦੇ ਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਚੰਗੇ ਆ, ਬਹੁਤ ਸੁਭਾਅ ਇਹਨਾਂ ਦਾ ਵਧੀਆ ਹੈ ਭਾਜੀ, ਵੱਡੇ ਵੀ ਹੈਗੇ ਇੱਥੇ ਹੀ। ਹਾਂਜੀ।
ਜਿਹੜੇ ਗੁਰਦੁਆਰੇ ਤੁਸੀਂ ਰਹੇ ਆ ਉੱਥੇ ਬਾਬਾ ਜੀ ਦਾ ਨਾਮ?
ਸੰਤ ਬਾਬਾ ਅਮਰੀਕ ਸਿੰਘ ਜੀ ਬਹੁਤ ਪਿਆਰ ਵਾਲੇ ਆ, ਉਹਨਾਂ ਕਰਕੇ ਹੀ ਹੈ ਅਸੀਂ ਜੋ ਕੁਛ ਵੀ ਹੈਗੇ ਉਹਨਾਂ ਕਰਕੇ ਹੀ ਹੈ ਜੀ।
ਅੱਛਾ ਜੀ, ਅੱਛਾ, ਵਾਹ ਵੀ ਵਾਹ,
ਹਾਂਜੀ ਹਾਂਜੀ। ਅਸੀਂ ਕੁਛ ਵੀ ਨਹੀਂ ਲੈ ਕੇ ਆਏ, ਯੂਪੀ ਤੋਂ ਆ ਕੇ ਇੱਥੇ ਦੇਖ ਲਓ, ਮਹਾਰਾਜ ਦੀ ਕਿਰਪਾ ਨਾਲ ਹੀ ਜੋ ਕੁਛ ਵੀ ਹੈਗਾ ਉਹਨਾਂ ਦੇ ਕਰਕੇ ਹੀ ਹੈ ਜੀ।
ਅੱਛਾ, ਵਾਹ ਵੀ ਵਾਹ, ਅੱਛਾ ਅੱਛਾ, ਮਾਲਕ ਭਲੀ ਕਰੇ, ਚਲੋ ਬਹੁਤ ਵਧੀਆ ਗੱਲ।
ਹਾਂਜੀ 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 ਹਾਂਜੀ
ਅੱਛਾ ਬਾਈ, ਇਹ ਮੈਨੂੰ ਇਹ ਦੱਸਿਓ ਬਈ ਪਹਿਲਾਂ ਤਾਂ ਆਪਣੀ ਨਰਸਰੀ ਦਾ ਤੁਹਾਡਾ ਮੈਂ ਸਾਰਾ ਦਾ ਬਾਇਓਡਾਟਾ ਦੇ ਵੀ ਦਿੱਤਾ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਆਪਣੀ ਨਰਸਰੀ ਕਿਹੜੇ ਰੋਡ ਤੇ ਆ, ਕਿੱਥੇ ਆ?
ਹਾਂਜੀ। ਆ ਨਰਸਰੀ ਆਪਣਾ ਗੜੀ ਬਾਈਪਾਸ ਬਰਗਰ ਕਿੰਗ ਦੇ ਓਪੋਜਿਟ ਹੈਗੀ ਜੀ।
ਓਪੋਜਿਟ ਹੈਗੀ ਆ, ਠੀਕ ਹੈ।
ਹਾਂਜੀ ਹਾਂਜੀ। ਅਰਜਨ ਨਰਸਰੀ ਬੋਰਡ ਲੱਗਿਆ ਨਾਲੇ ਇੱਥੇ, ਨਾਲੇ ਹੀ ਫਾਰਮ ਹੈ ਭਾਜੀ ਉਹਨਾਂ ਦਾ।
ਹਾਂ, ਠੀਕ ਹੈ। ਹਾਂ, ਮੁਰਗੀ ਫਾਰਮ ਆ,
ਹਾਂਜੀ ਹਾਂਜੀ। ਮੁਰਗੀ ਫਾਰਮ ਵੀ ਹੈਗਾ, ਪਰਲੇ ਪਾਸੇ ਪੰਪ ਵੀ ਹੈਗਾ ਨਾਲੇ ਹੀ।
ਓਕੇ।
ਹਾਂਜੀ, ਮੈਕਡੀ ਵੀ ਹੈਗੀ ਨਾਲੇ ਹੀ ਇੱਥੇ ਗੱਬੇ ਜੇ ਬੈਠੇ ਆ।
ਹੁਣ ਤੁਸੀਂ ਇਹ ਦੱਸਿਓ ਵੀ ਤੁਹਾਡੇ ਕੋਲ ਕਿਹੜੇ ਕਿਹੜੇ ਬੂਟੇ ਕਿਹੜੇ ਕਿਹੜੇ ਮਤਲਬ ਕਿਸਮ ਦੇ ਆ, ਮਤਲਬ ਤੁਹਾਡੇ ਕੋਲ ਬੰਦੇ ਆਉਂਦੇ ਆ ਤੇ ਲੈ ਕੇ ਵੀ ਜਾਂਦੇ, ਤੇ ਜ਼ਿਆਦਾ ਬੂਟਾ ਕਿਹੜਾ ਲੈ ਕੇ ਜਾਂਦੇ ਤੁਹਾਡੇ ਕੋਲੋਂ?
ਜ਼ਿਆਦਾ ਬੂਟੇ ਜਿੱਦਾਂ ਇਹਨਾਂ ਫਲਾਂ ਵਾਲੇ ਜ਼ਿਆਦਾ ਵਿਕਦੇ ਆ ਸਾਡੇ ਕੋਲ, ਕਿਉਂਕਿ ਬੂਟੇ ਜਿਹੜੇ ਫਲਾਂ ਵਾਲੇ ਬੂਟੇ ਹਰ ਇੱਕ ਬੰਦਾ ਨਰਸਰੀ ਪਾ ਕੇ ਬੈਠਾ ਹੈ ਜੀ।
ਹਾਂ ਬਿਲਕੁਲ।
ਜਿਹੜੇ ਦੇਸੀ ਪੈਸੇ ਬਣਾਉਣ ਕਰਕੇ ਦੇਸੀ ਚੀਜ਼ਾਂ ਦੇਈ ਜਾਂਦੇ, ਸਾਡੇ ਕੋਲ ਇੱਦਾਂ ਹੇਰਾ ਫੇਰੀ ਦਾ ਕੰਮ ਨਹੀਂ ਹੁੰਦਾ ਜੀ।
ਅੱਛਾ ਅ- ਅੱਛਾ, ਠੀਕ ਹੈ।
ਹਾਈ ਗ੍ਰੇਡ ਚੀਜ਼ ਮਿਲੂਗੀ, ਵਧੀਆ ਮਿਲੂਗੀ। ਹਾਂਜੀ, ਇੱਦਾਂ ਆ।
ਤੇ ਬੂਟਾ ਮਤਲਬ ਆਪਣੇ ਕੋਲ ਜਿਹੜਾ ਘਰਾਂ ਦੇ ਵਿੱਚ ਅੱਜ ਕੱਲ੍ਹ ਲੋਕ ਘਾਹ ਬਹੁਤ ਲਾਉਂਦੇ ਆ, ਉਹ ਆਪਣੇ ਕੋਲ ਹੈ ਬਾਈ?
ਹਾਂਜੀ, ਘਾਹ ਆਪਣੇ ਕੋਲ ਪਿਆ ਵੀ ਹੈਗਾ ਆ।
ਅਤੇ ਦੂਜਾ ਔਡਰ 'ਤੇ ਵੀ ਮੰਗਵਾ ਦਿੰਦੇ ਹਾਂ ਜੀ।
ਅੱਛਾ, ਆਰਡਰ ਤੇ ਤੁਸੀਂ ਦਿੰਦੇ ਆ।
ਹਾਂਜੀ ਹਾਂਜੀ।
ਅੱਛਾ, ਮੈਂ ਮਤਲਬ ਤੁਸੀਂ ਭੇਜਿਆ ਵੀ ਪਹਿਲਾਂ ਕਿਤੇ ਭੇਜਿਆ ਵੀ?
ਕੋਰੀਅਨ। ਹਾਂਜੀ ਹਾਂਜੀ, ਆਪਣੇ ਰੋਪੜ ਵੀ ਜਾਂਦਾ ਆ, ਨਵਾਂਸ਼ਹਿਰ ਵੀ ਜਾਂਦਾ, ਕਈ ਮਾਲੀ ਵੀ ਆਉਂਦੇ ਸਾਡੇ ਕੋਲ ਜਿੱਦਾਂ ਲੈ ਕੇ ਜਾਂਦੇ ਆ।
ਅੱਛਾ, ਮਾਲੀ ਵੀ ਆਉਂਦੀ ਆ।
ਹਾਂਜੀ, ਜਿਹੜੇ ਪਿੰਡਾਂ 'ਚ ਲਾਉਂਦੇ ਵੀ ਹੈਗੇ ਆ ਜਾ ਕੇ ਬਾਹਰ।
ਅੱਛਾ। ਅੱਛਾ, ਠੀਕ ਹੈ।
ਅਸੀਂ ਆਪ ਆਪਣਾ ਬੰਦਾ ਵੀ ਭੇਜਦੇ ਆ।
ਅੱਛਾ, ਬਹੁਤ ਚੰਗੀ ਗੱਲ ਆ ਯਾਰ, ਬਹੁਤ ਵਧੀਆ ਗੱਲ ਆ।
ਹਾਂ, ਆਪ ਵੀ ਜਾਂਦੇ ਆ। ਹਾਂਜੀ ਹਾਂਜੀ।
ਤੇ ਤੁਸੀਂ ਇੱਕ ਮੈਂ ਉੱਥੋਂ ਦੇਖਦਾ ਸੀ ਤੁਸੀਂ ਗਮਲੇ ਵੀ ਰੱਖੇ ਹੋਏ ਆ, ਉਹ ਗਮਲੇ ਫਿਰ ਕੀ ਰੇਟ ਤੇ ਕੁਛ ਮਾੜਾ ਮੋਟਾ ਸਾਰੇ ਜਿਹੜੇ ਪਿਆਰ ਕਰਦੇ ਉਹਨਾਂ ਨੂੰ ਦੱਸ ਦਿਓ।
ਹਾਂਜੀ ਹਾਂਜੀ। ਰੇਟ ਜਿੱਦਾਂ ਰੇਟ ਇੱਦਾਂ ਹੈ ਜੀ, ਜੋ ਚੱਲਦਾ ਹੈ ਬਾਕੀਆਂ ਨਰਸਰੀਆਂ ਨਾਲ ਘੱਟ ਦਿੰਦੇ ਹਾਂ ਅਸੀਂ।
ਕੱਟ ਦਿੰਦੇ ਆ।
ਘੱਟ ਦੇਵਾਂਗੇ।
ਅੱਛਾ।
ਜਿਹੜਾ ਤੁਹਾਡੇ ਪੇਜ ਨੂੰ ਲਾਈਕ ਵੀ ਕਰੂਗਾ, ਸ਼ੇਅਰ ਕਰੂਗਾ, ਉਹਨੂੰ ਇੱਕ ਬੂਟਾ ਨਾਲ ਫਰੀ ਦੇਵਾਂਗੇ ਆਪਣੀ ਮਰਜ਼ੀ ਨਾਲ।
ਅੱਛਾ। ਉਹ ਵਾਹ, ਉਹ ਬੱਲੇ, ਅੱਛਾ ਅੱਛਾ।
ਹਾਂਜੀ ਹਾਂਜੀ, ਕੋਈ ਵੀ ਜਿੱਦਾਂ ਫੁੱਲਾਂ ਵਾਲਾ।
ਮਤਲਬ ਪੇਜ ਨੂੰ ਸ਼ੇਅਰ ਕਰਕੇ ਤੁਹਾਡੇ ਕੋਲ ਆ ਜਾਵੇ, ਤੁਹਾਨੂੰ ਦਿਖਾ ਦੇਵੇ ਤੇ ਬੂਟਾ ਤੇ
ਹਾਂ, ਹਾਂਜੀ ਹਾਂਜੀ, ਉਹ ਇੱਕ ਫਰੀ ਦੇਵਾਂਗੇ। ਇੱਦਾਂ ਇਹ ਨਾ ਕਹੇ ਕਿ ਹੁਣ ਬੂਟਾ ਤਾਂ ਹਜ਼ਾਰ ਦਾ ਵੀ ਪਿਆ ਮੇਰੇ ਕੋਲ, ਮੈਂ ਆਪਣੀ ਮਰਜ਼ੀ ਨਾਲ ਕੋਈ ਵੀ ਦੇ ਦੇਵਾਂਗੇ।
ਹਾਂ ਕੋਈ ਵੀ ਦੇ ਦੇਵਾਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਓਕੇ। ਮਤਲਬ ਵੀਡੀਓ ਨੂੰ ਸ਼ੇਅਰ ਕਰਕੇ ਤੁਹਾਡੇ ਕੋਲ ਆ ਜਾਵੇ, ਤੁਹਾਡੇ ਕੋਲ ਮਤਲਬ ਤੁਸੀਂ ਬੂਟਾ ਦਓਗੇ ਉਹਨੂੰ।
ਹਾਂਜੀ ਜੀ, ਦੇਵਾਂਗੇ।
ਬਹੁਤ ਵਧੀਆ ਗੱਲ ਹੈ ਯਾਰ।
ਹਾਂਜੀ ਹਾਂਜੀ।
ਤੇ ਅੱਛਾ, ਇਹ ਤੁਸੀਂ ਇਹ ਦੱਸ ਦਿਓ ਵੀ ਆਪਣੇ ਕੋਲ ਗਮਲਿਆਂ ਦੇ ਵਿੱਚ ਬੂਟੇ ਤੁਸੀਂ ਲਾ ਕੇ ਭੇਜਦੇ ਵੀ ਆ ਜਾਂ ਫਿਰ ਤੁਹਾਡੇ ਕੋਲ ਗਮਲੇ ਲੈ ਕੇ ਜਾਂਦੇ ਆ?
ਨਹੀਂ, ਆਪਾਂ ਆਪ ਵੀ ਜਾ ਆਈਦਾ।
ਅੱਛਾ।
ਹਾਂਜੀ ਹਾਂਜੀ, ਨਾਲੇ ਇੱਦਾਂ ਆ ਕਿ ਇੱਥੇ ਵੀ ਲੈ ਕੇ ਜਾ ਸਕਦਾ ਬੰਦਾ, ਅਸੀਂ ਘਰ ਵੀ ਪਹੁੰਚਾ ਸਕਦੇ ਆ ਜੀ।
ਅੱਛਾ, ਬਹੁਤ ਵਧੀਆ ਗੱਲ ਆ। ਅੱਛਾ,
ਲੋਕਲ ਏਰੀਏ 'ਚ, ਬਲਾਚੌਰ ਆਪਣਾ ਇੱਥੇ ਆਲੇ ਦੁਆਲੇ ਪਿੰਡਾਂ 'ਚ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਅੱਛਾ, ਗਮਲੇ ਜ਼ਿਆਦਾ ਵਿਕਦਾ ਜਾਂ ਬੂਟਾ ਜ਼ਿਆਦਾ ਵਿਕਦਾ?
ਦੋਵੇਂ ਵਿਕਦੇ ਆ ਜੀ।
ਵਿਕਦੇ ਹੀ ਆ ਦੋਨੇ ਹੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਓਕੇ। ਤੇ ਫਿਰ ਹੁਣ ਹੁਣ ਜ਼ਿਆਦਾਤਰ ਬੂਟਾ ਕਿਹੜਾ ਅ, ਅ, ਅਮ, ਅੱਜ ਦੇ ਟਾਈਮ 'ਚ ਲਾਣਾ ਚਾਹੀਦਾ ਜਾਂ ਅੱਜ ਦੇ ਟਾਈਮ 'ਚ ਲੋਕਾਂ ਨੂੰ ਦੱਸ ਦਿਓ ਵੀ ਕਿਹੜਾ ਬੂਟਾ ਜ਼ਿਆਦਾ ਫੁੱਲ ਰਿਹਾ ਇਸ ਟਾਈਮ, ਜਾਂ ਕਿੱਦਾਂ ਹੁਣ ਗੁਲਾਬ ਦਾ ਬੂਟਾ, ਹੋਰ ਕਿਹੜੀ ਕਿਹੜੀ ਚੀਜ਼ ਲਾਣੀ ਚਾਹੀਦੀ ਆ?
ਅੱਜ ਕੱਲ੍ਹ ਇੱਦਾਂ ਹੈ, ਜਿੱਦਾਂ ਜ਼ਿਆਦਾ ਆਕਸੀਜਨ ਜਿਹੜੇ ਬੂਟੇ ਹੁੰਦੇ ਆ, ਜ਼ਿਆਦਾ ਆਰਿਕਾ ਪਾਮ ਹੋ ਗਏ ਜਿੱਦਾਂ, ਤੁਲਸੀ ਵੀ ਹੋ ਗਏ, ਜਿੱਦਾਂ ਐਲੋਵੇਰਾ ਆ, ਇੱਦਾਂ ਦੇ ਆਕਸੀਜਨ ਵੱਧ ਹੁੰਦੇ ਜੀ, ਦਿਨ ਰਾਤ ਆਕਸੀਜਨ ਛੱਡਦੇ।
ਅੱਛਾ। ਹਾਂ।
ਸਨੇਕ ਪਲਾਂਟ ਹੈ ਜਿੱਦਾਂ, ਇੱਦਾਂ ਦੇ ਬੂਟੇ ਕਈ ਹੈਗੇ ਸਾਡੇ ਕੋਲ।
ਅੱਛਾ।
ਬੂਟੇ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਪਏ, ਸਾਰਿਆਂ ਦੇ ਨਾਂ ਵੀ ਪਤਾ ਹੁਣ ਬਣਾਉਣ ਨੂੰ ਟਾਈਮ ਲੱਗ ਜਾਣਾ ਵੀਡੀਓ।
ਹਾਂ, ਬਿਲ ਬਿਲਕੁਲ ਸਹੀ ਗੱਲ ਹੈ।
ਠੀਕ ਹੈ ਜੀ, ਬਾਕੀ ਮਿਲ ਜੂਗੇ ਸਾਰੇ ਤਰ੍ਹਾਂ ਦੇ ਬੂਟੇ ਹਰ।
ਆਪਾਂ ਅੱਜ ਦੇ ਟਾਈਮ ਦੇ ਵਿੱਚ ਸ਼ਾਰਟ ਵੀਡੀਓ ਛੱਡਦੇ ਆ ਇੱਕ, ਲੋਕਾਂ ਨੂੰ ਦੱਸਾਂਗੇ, ਜਦੋਂ ਲੋਕਾਂ ਨੇ ਪਿਆਰ ਕੀਤਾ, ਸ਼ੇਅਰ ਕਰਕੇ ਆਏ, ਉਦੋਂ ਆਪਾਂ ਵੱਡੀ ਵੀਡੀਓ ਕਰਾਂਗੇ ਤੁਹਾਡੀ।
ਹਾਂਜੀ ਹਾਂਜੀ। ਜੀ ਜੀ, ਜ਼ਰੂਰ ਜੀ, ਜ਼ਰੂਰ ਜੀ।
ਠੀਕ ਹੈ, ਤੇ ਸਾਰਾ ਕੁਝ ਦਿਖਾ ਲਾਂਗੇ, ਕੋਈ ਗੱਲ ਨਹੀਂ। ਅੱਛਾ, ਹੁਣ ਤੁਸੀਂ ਕੁਝ ਬਲਾਚੌਰ ਦੇ ਜਿਹੜੇ ਤੁਹਾਨੂੰ ਪਿਆਰ ਕਰਦੇ, ਜਿਹੜੇ ਬੰਦੇ ਆਂਦੇ ਵੀ ਆ ਤੁਹਾਡੇ ਕੋਲ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਆ?
ਸਾਰਿਆਂ ਨੂੰ ਸਾਰੇ ਵਧੀਆ ਨੇ, ਸਾਰੇ ਲੈ ਜਾਂਦੇ ਸਾਡੇ ਕੋਲ। ਬਲਾਚੌਰ ਦੇ ਵੀ ਆਲੇ ਦੁਆਲੇ ਪਿੰਡਾਂ ਦੇ ਵੀ ਬਹੁਤ ਪਿਆਰ ਕਰਦੇ ਸਾਨੂੰ, ਪਿਆਰ ਕਰਕੇ ਹੀ ਅੱਜ ਅਸੀਂ ਇੱਥੇ ਬੈਠੇ ਆ ਮਹਾਰਾਜ ਦੀ ਕਿਰਪਾ।
ਤੁਸੀਂ ਰਹਿੰਦੇ ਕਿੱਥੇ ਆ ਵੈਸੇ?
ਗੜੀ ਜੀ।
ਗੜੀ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਇੱਥੇ ਕੋਈ ਨਰਸਰੀ ਰਾਤ ਨੂੰ ਜਿੱਦਾਂ?
ਹੁੰਦਾ ਹੈ ਮੁੰਡਾ ਇੱਥੇ ਹੁੰਦੇ, ਦੋ ਮੁੰਡੇ ਹੁੰਦੇ ਇੱਥੇ, ਇੱਕ ਇੱਕ ਫਾਰਮ 'ਤੇ ਹੁੰਦਾ, ਇੱਕ ਇੱਥੇ ਨਾਲ ਹੁੰਦਾ ਜੀ ਨਰਸਰੀ 'ਤੇ।
ਦੋ ਮੁੰਡੇ ਹੁੰਦੇ। ਅੱਛਾ, ਇੱਕ ਫਾਰਮ ਦੇ ਹੁੰਦਾ, ਇੱਕ ਨਰਸਰੀ ਦੇ ਨਾਲ।
ਹਾਂਜੀ ਹਾਂਜੀ।
ਚਲੋ ਬਹੁਤ ਚੰਗੀ ਗੱਲ ਆ।
ਹਾਂਜੀ ਹਾਂਜੀ।
ਕੁਛ ਕੁਛ ਕਹਿਣਾ ਹੋਰ ਲਾਸਟ ਵਿੱਚ, ਕੁਛ ਕਿਸੇ ਨੂੰ ਕੁਛ ਕਹਿਣਾ ਚਾਹੁੰਦੇ ਆ?
ਕਹਿਣਾ ਇਹੀ ਕਿ ਸਾਰੇ ਵੱਧ ਤੋਂ ਵੱਧ ਜਿੱਦਾਂ ਬੂਟੇ ਲੈ ਕੇ ਜਾਣ ਜੀ, ਸਾਡਾ ਤਾਂ ਇਹੀ ਹੈ ਕਿ ਚਲੋ।
ਇੱਕ ਤੁਹਾਡਾ ਜਤਿੰਦਰ ਭਾਈ, ਮਨਦੀਪ ਭਾਈ ਨਾਲ ਬਹੁਤ ਪਿਆਰ ਆ।
ਬਹੁਤ ਜ਼ਿਆਦਾ ਜੀ, ਉਹਨਾਂ ਕਰਕੇ ਹੀ ਹੈ ਜੀ। ਚਲੋ
ਅੱਛਾ, ਜਤਿੰਦਰ ਭਾਈ ਤੇ ਮਨਦੀਪ ਭਾਈ ਤੁਹਾਨੂੰ ਮਤਲਬ ਤੁਹਾਡੇ ਨਾਲ ਦਿਲੋਂ ਆ ਜਾਂ ਕਿੱਦਾਂ ਘਰ ਵਾਂਗੂ ਆ?
ਦਿਲੋਂ ਹੈ ਸਾਡਾ ਘਰ ਵਾਂਗੂ ਜੀ।
ਘਰ ਵਾਂਗੂ ਆ। ਅੱਛਾ।
ਇੱਦਾਂ ਹੈ ਨਾ, ਜਤਿੰਦਰ ਭਾਜੀ ਨਾਲ ਜਦ ਅਸੀਂ ਆਏ ਸੀਗੇ, ਇਕੱਠੇ ਰਹਿੰਦੇ ਸੀਗੇ ਉੱਥੇ ਹੋਸਪਿਟਲ।
ਹਾਂ। ਉਹ ਵਾਹ, ਵਾਹ ਵੀ ਵਾਹ, ਅੱਛਾ।
ਹਾਂਜੀ, ਅੱਜ ਤੋਂ ਹੋ ਗਏ ਹੋਣੇ ਬਾਰਾਂ ਤੇਰਾਂ ਸਾਲ ਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਪੰਜਾਬ ਆਏ ਨੂੰ?
ਪੰਜਾਬ ਆਇਆ ਨੂੰ ਹੋ ਗਿਆ ਜੀ ਪੰਦਰਾਂ ਕੁ ਸਾਲ ਹੋ ਗਏ ਹੋਣੇ ਜੀ।
ਪੰਦਰਾਂ ਸਾਲ ਹੋ ਗਏ।
ਜੀ।
ਹੋਰ ਕੌਣ ਆ ਤੁਹਾਡੀ ਫੈਮਿਲੀ ਚ ਆਇਆ ਵਾ ਇੱਥੇ?
ਫੈਮਿਲੀ 'ਚ ਜਿੱਦਾਂ ਸਾਡੇ ਭਰਾ ਹੁਣੀ ਹੈ ਛੋਟੇ ਬੜੇ, ਇੱਥੇ ਹੀ ਰਹਿੰਦੇ ਆ ਜੀ।
ਓਕੇ।
ਹਾਂਜੀ।
ਉਹ ਤੁਸੀਂ ਇੱਕ ਚੀਜ਼ ਬਹੁਤ ਵਧੀਆ ਲਾਈ ਹੋ ਯਾਰ, ਉਹ ਗੁਰਬਾਣੀ ਬਾਬਿਆਂ ਦੀ।
ਗੁਰਬਾਣੀ ਤਾਂ ਮਹਾਰਾਜ ਦੀ ਹੁਣ ਕਹਿ ਨਹੀਂ ਸਕਦੇ, ਚਲੋ ਉਹਨਾਂ ਦੀ ਦੇਖੋ ਵਡਿਆਈ ਬਹੁਤ ਹੈ।
ਦਿੱਤਾ ਬਹੁਤ ਕੁਛ ਹੈ। ਹਾਂ
ਕਹਿੰਦੇ ਜਿਹੜੇ ਫੁੱਲ ਪੌਦੇ ਜਿਹੜੇ ਹੈਗੇ ਪੇੜ ਆ, ਕਹਿੰਦੇ ਕਿ ਇਹ ਗੁਰਬਾਣੀ ਨਾਲ ਹੀ ਚੱਲਦੇ ਜੀ।
ਹਾਂ, ਬੱਲੇ ਬੱਲੇ।
ਹਾਂਜੀ ਹਾਂਜੀ।
ਅੱਛਾ, ਇਹ ਸੋਚ ਪੈਦਾ ਕੀਤੀ ਜਾਂ ਸੋਚ ਦਿੱਤੀ ਹੈ ਤੁਹਾਨੂੰ ਕਿਸੇ ਨੇ? ਮਤਲਬ ਸੋਚ ਇੰਨੀ ਵਧੀਆ।
ਇਹ ਮਹਾਂਪੁਰਖਾਂ ਦੀ ਦੇਣ ਹੈ ਜੀ।
ਮਹਾਂਪੁਰਖ। ਅੱਛਾ।
ਹਾਂ, ਉਹਨਾਂ ਕਰਕੇ ਹੀ ਹੈ ਜੀ ਸਾਰਾ ਕੁਝ ਜੀ, ਉਹਨਾਂ ਨੇ ਹੀ ਦਿੱਤਾ ਆ। ਅਸੀਂ ਤਾਂ ਕੁਝ ਲੈ ਕੇ ਨਹੀਂ ਆਏ, ਜਾਣਾ ਵੀ ਨਹੀਂ ਲੈ ਕੇ, ਸਾਰਾ ਕੁਝ ਇੱਥੇ ਰਹਿ ਜਾਣਾ ਜੀ।
ਹਾਂ, ਸਹੀ ਗੱਲ ਹੈ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ, ਉਹਨਾਂ ਦੀ ਮਿਹਰ ਹੈ ਉਹਨਾਂ ਦੀ।
ਉਹ ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ ਹਾਂਜੀ ਹਾਂਜੀ, ਉਹਨਾਂ ਕਰਕੇ ਇਹ ਚੱਲ ਅਸੀਂ ਜਦ ਆਉਣਾ ਹੈ ਜੀ, ਸਵੇਰ ਨੂੰ ਆਉਣਾ, ਗੁਰਬਾਣੀ ਪਹਿਲਾਂ ਚਲਾ ਦੇਣੀ ਮਹਾਰਾਜ ਦੀ ਕਿਰਪਾ ਨਾਲ ਸਾਰੀ ਦਿਹਾੜੀ ਚੱਲਣੀ ਹੈ ਜੀ।
ਅੱਛਾ, ਬਹੁਤ ਹੀ ਬਹੁਤ ਬੱਲੇ।
ਬਾਕੀ ਇਹ ਚਲੋ ਅਸੀਂ ਕੰਮ 'ਤੇ ਹੋਈਏ ਜਾਂ ਇੱਥੇ ਹੋਈਏ, ਬੂਟੇ ਤਾਂ ਸੁਣੀ ਜਾਂਦੇ ਨਾਲ ਨਾਲ ਨਾ।
ਅੱਛਾ, ਸਹੀ ਗੱਲ ਹੈ, ਬੂਟੇ ਸੁਣੀ ਜਾਂਦੇ।
ਸਾਡਾ ਪਹਿਲਾਂ ਤੋਂ ਹੀ ਮਨ ਸੀਗਾ, ਅਸੀਂ ਉੱਥੇ ਗੁਰਦੁਆਰਾ ਸਾਹਿਬ ਵੀ ਰਹੇ, ਬਾਬਾ ਜੀ ਨਾਲ ਕਈ ਗੱਲਬਾਤ ਹੋਈ ਉੱਥੇ, ਤਾਂ ਉੱਥੇ ਵੀ ਗੁਰਬਾਣੀ ਚੱਲਦੀ ਰਹਿੰਦੀ ਸੀਗੀ ਸਾਡੀ।
ਹਾਂ।
ਚਲੋ ਉਹਨਾਂ ਕਰਕੇ ਅਸੀਂ ਕੇਸ ਵੀ ਰੱਖੇ ਹੋਏ ਸੀਗੇ ਮਹਾਰਾਜ ਦੀ ਕਿਰਪਾ ਨਾਲ ਇਹ। ਹਾਂਜੀ ਹਾਂਜੀ।
ਅੱਛਾ ਅੱਛਾ। ਉਹ ਬੱਲੇ ਬੱਲੇ, ਵਾਹਿਗੁਰੂ ਵਾਹਿਗੁਰੂ।
ਚਲੋ ਵਿਆਹ ਵੂਹ ਸੀਗਾ ਸਾਡਾ ਉੱਥੇ, ਕਈ ਬੰਦੇ ਇਤਰਾਜ਼ ਕਰਦੇ ਇਸ ਗੱਲ ਤੇ, ਤੇ ਚਲੋ ਬੰਦਾ ਦਿਲੋਂ ਜੁੜਿਆ ਰਹੇ, ਬਾਕੀ ਤਾਂ ਸਾਰਾ ਇੱਕੋ ਹੀ ਗੱਲ ਹੈ ਕਹਿੰਦੇ ਜੀ।
ਅੱਛਾ, ਦਿਲੋਂ ਜੁੜੇ। ਸਹੀ ਗੱਲ, ਸਹੀ ਗੱਲ, ਬਿਲਕੁਲ ਮੰਨਦੇ।
ਹਾਂਜੀ ਹਾਂਜੀ, ਇਹ ਹੈ।
ਬਹੁਤ ਚੰਗਾ ਲੱਗਿਆ ਯਾਰ ਬਾਈ ਮਿਲ ਕੇ। ਅੱਛਾ, ਬਾਈ ਹੁਣਾਂ ਨਾਲ ਗੱਲਬਾਤ ਕਰਨੀ ਆਪਾਂ।
ਹਾਂਜੀ ਹਾਂਜੀ ਹਾਂਜੀ। ਸਤਿ ਸ਼੍ਰੀ
ਦੇ ਦਿਓ ਮਾਈਕ ਬਾਈ ਹੁਣਾਂ ਨੂੰ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ?
ਠੀਕ ਠਾਕ, ਪਰਿਵਾਰ ਸਭ ਠੀਕ ਹੈ ਜੀ?
ਹਾਂਜੀ ਬਾਈ, ਸਭ ਵਧੀਆ, ਤੁਸੀਂ ਸੁਣਾਓ ਜੀ?
ਮਾਈਕ ਕਰ ਲਿਓ ਮਾੜਾ ਜਿਹਾ ਕੋਲ। ਹਾਂਜੀ। ਤੇ ਬਾਈ ਹੁਣਾਂ ਦੀ ਯਾਰ ਸੋਚ ਬਹੁਤ ਵਧੀਆ ਭਾਜੀ ਦੀ।
ਭਾਜੀ ਇੰਨੇ ਕੁ ਵਧੀਆ ਬੰਦੇ ਆ ਨਾ ਜੀ, ਜ਼ਿੰਦਗੀ 'ਚ ਮੈਂ ਬੰਦੇ ਇੰਨੇ ਵਧੀਆ ਦੇਖੇ ਨਹੀਂ ਹੈਗੇ ਜੀ, ਇੰਨੇ ਬੰਦੇ ਵਧੀਆ।
ਅੱਛਾ।
ਸਾਨੂੰ ਇਹਨਾਂ ਦਾ ਬਹੁਤ ਫਾਇਦਾ ਜੀ, ਸਾਨੂੰ ਬਹੁਤ ਫਾਇਦਾ ਆ, ਨੇਚਰ ਵੱਲੋਂ ਬਹੁਤ ਵਧੀਆ ਬੰਦੇ ਆ ਜੀ।
ਅੱਛਾ, ਤੁਹਾਨੂੰ ਬਹੁਤ ਫਾਇਦਾ। ਹੂੰ।
ਬਾਕੀ ਬੈਠਣੀ ਉੱਠਣੀ ਬਹੁਤ ਵਧੀਆ ਵਾ ਬੰਦਿਆਂ ਦੀ ਜੀ।
ਅੱਛਾ, ਸੋਚ ਬਹੁਤ ਵਧੀਆ ਬਾਈ।
ਹਾਂਜੀ, ਸੋਚ ਬਹੁਤ ਵਧੀਆ, ਸੋਚ ਤਾਂ ਆਪਾਂ ਸਾਡੀ ਆਪਣੀ ਹੈ ਨਹੀਂ ਇੰਨੀ।
ਸ਼੍ਰੀ ਗੁਰੂ ਰਾਮ ਸ਼੍ਰੀ ਗੁਰੂ ਰਾਮਦਾਸ ਜੀ ਦਾ ਨਾਮ ਲੈਂਦੇ, ਵਾਹਿਗੁਰੂ ਦਾ, ਬਾਬਾ ਜੀ ਦਾ, ਇਹ ਛੋਟੀ ਗੱਲ ਨਹੀਂ।
ਹਾਂਜੀ, ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ ਜੀ। ਹਾਂਜੀ, ਪਹਿਲਾਂ ਸਰਦਾਰ ਸੀਗੇ ਜੀ, ਤੇ ਮੈਰਿਜ ਕਰਾਉਣ ਵਾਸਤੇ ਹੁਣੇ ਥੋੜ੍ਹੇ ਦਿਨ ਪਹਿਲਾਂ ਗਏ ਸੀਗੇ, ਤੇ ਕੋਈ ਸਮੱਸਿਆ ਹੁੰਦੀ ਹੈ ਇਹਨਾਂ ਦੇ, ਤੇ ਨਹੀਂ ਲੋਕੀ ਸਮਝ ਸਕਦੇ ਨਾ, ਸਭ ਨੂੰ ਸਮਝਾਇਆ ਨਹੀਂ ਜਾ ਸਕਦਾ, ਤੇ ਉੱਥੇ ਇਹਨੂੰ ਕੇਸ ਕਟਾਉਣੇ ਪਏ।
ਮਹਾਰਾਜ ਭਲੀ ਕਰੇ। ਅੱਛਾ। ਅੱਛਾ। ਹੂੰ ਹੂੰ, ਬਿਲਕੁਲ ਸਹੀ ਗੱਲ ਆ।
ਬਾਕੀ ਦਿਲੋਂ ਬੰਦਾ ਸਾਫ਼ ਆ ਜਾਂ ਦਿਲੋਂ ਬੰਦਾ ਸਾਫ਼ ਹੋਣਾ ਚਾਹੀਦਾ, ਇਹ ਮੈਟਰ ਨਹੀਂ ਕਰਦਾ ਹੈਗਾ ਵੀ ਬੰਦਾ ਸਰਦਾਰ ਆ ਜਾਂ ਮੋਨਾ ਆ, ਪਰ ਦਿਲੋਂ ਬੰਦਾ ਪਰਖਿਆ ਜਾਂਦਾ।
ਅੱਛਾ ਅੱਛਾ। ਬਿਲਕੁਲ ਭਾਜੀ, ਬਿਲਕੁਲ
ਬੰਦਾ ਦਿਲੋਂ ਬਹੁਤ ਨਾਈਸ ਬੰਦਾ ਹੈ ਜੀ।
ਸਹੀ ਗੱਲ ਆ ਭਾਜੀ, ਸਹੀ। ਹੂੰ।
ਬਾਕੀ ਬੰਦੇ ਨੂੰ ਮਿਲ ਕੇ ਪਤਾ ਲੱਗ ਜਾਂਦਾ ਜੀ।
ਤੇ ਮੈਨੂੰ ਤਾਂ ਮਿਲ ਕੇ ਬਹੁਤ ਵਧੀਆ ਲੱਗਾ। ਤੇ ਬਾਈ ਤੁਸੀਂ, ਤੁਹਾਡਾ ਵੀ, ਮੈਂ ਪਹਿਲਾਂ ਤੁਹਾਡੀ ਵੀਡੀਓ ਵੀ ਕਰਕੇ ਗਿਆ ਸੀ, ਲੋਕਾਂ ਨੇ ਪਿਆਰ ਬਹੁਤ ਦਿੱਤਾ ਵੀਡੀਓ ਨੂੰ, ਬਹੁਤ ਪਿਆਰ ਦਿੱਤਾ।
ਹਾਂਜੀ ਹਾਂਜੀ, ਮੈਂ ਸਾਡੀ ਵੀਡੀਓ ਕਰਕੇ ਆਇਆ। ਹਾਂਜੀ, ਬਹੁਤ ਪਿਆਰ ਦਿੱਤਾ। ਹਾਂਜੀ ਹਾਂਜੀ
ਮੈਨੂੰ ਲੱਗਦਾ ਛੇ ਸੱਤ ਹਜ਼ਾਰ ਲੋਕਾਂ ਨੇ ਦੇਖ ਲਈ, ਸੱਤ ਹਜ਼ਾਰ ਲੋਕਾਂ ਨੇ ਦੇਖ ਲਈ।
ਹਾਂਜੀ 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 ਹਾਂਜੀ।
ਤੇ ਤੁਸੀਂ ਨਾਲੇ ਰਹਿੰਦੇ ਆ, ਚਲੋ ਤੁਹਾਡੀ ਨਰਸਰੀ ਜਗ੍ਹਾ ਤੁਹਾਡੀ ਆ ਨਾ, ਤੁਹਾਡੀ ਆਪਣੀ ਜ਼ਮੀਨ ਆ ਤੇ ਇਹਦੇ ਵਿੱਚ ਰਹਿੰਦੇ ਆ, ਬਹੁਤ ਵਧੀਆ ਗੱਲ ਆ ਨਾ।
ਹਾਂਜੀ, ਸਾਡੀ ਆਪਣੀ ਜ਼ਮੀਨ ਹੈ ਜੀ। ਹਾਂਜੀ
ਤੇ ਤੁਸੀਂ ਤੁਹਾਡੇ ਬੰਦੇ ਆਪ ਦੇ ਵੀ ਰੋਕ ਕੇ ਜਾਂਦੇ ਹੋਣੇ ਇੱਥੇ ਬੂਟੇ ਲੈ ਕੇ ਜਾ?
ਹਾਂਜੀ ਹਾਂਜੀ ਸਾਡੇ ਜਿੰਨੇ ਵੀ ਬੰਦੇ ਆ ਸਾਰੇ ਰੁਕ ਜਾਂਦੇ, ਇਹਨੂੰ ਬਹੁਤ ਪਿਆਰ ਕਰਦੇ ਆ ਜੀ।
ਅੱਛਾ।
ਇਹਨੂੰ ਸਾਰੇ ਜਾਣਦੇ ਆ ਜੀ ਆਲੇ ਦੁਆਲੇ ਵੀ।
ਅੱਛਾ।
ਇਹਨੂੰ ਬਹੁਤ ਪਿਆਰ ਕਰਦੇ, ਬਾਬਾ ਜੀ ਉਹਨੇ ਵੀ ਆਪ ਵੀ ਆਉਂਦੇ ਹੁੰਦੇ ਇੱਥੇ।
ਅੱਛਾ, ਬਾਬਾ ਜੀ ਹੁਣੀ ਆਪ ਆਉਂਦੇ ਆ।
ਹਾਂਜੀ, ਉਹ ਆਪ ਵੀ ਆਉਂਦੇ ਹੁੰਦੇ ਆ।
ਅੱਛਾ, ਵਾਹ ਵੀ ਵਾਹ, ਬਹੁਤ ਵਧੀਆ ਗੱਲ, ਬਹੁਤ ਚੰਗੀ ਗੱਲ ਆ ਬਾਈ।
ਹਾਂਜੀ, ਸਾਰੇ ਇਹਨੂੰ ਪਿਆਰ ਕਰਦੇ ਜੀ। ਬਹੁਤ ਬਹੁਤ ਜੀ।
ਤੇ ਹੋਰ ਕੁਝ ਕਹਿਣਾ ਚਾਹੁੰਦੇ ਆ ਜੀ?
ਬਸ ਜੀ, ਸਾਰੇ ਬੰਦੇ ਸਾਥ ਦਿਓ, ਬੰਦਾ ਬਹੁਤ ਵਧੀਆ ਆ, ਸਪੋਰਟ ਕਰਨੀ ਚਾਹੀਦੀ ਆ ਮਿਹਨਤੀ ਬੰਦੇ ਨੂੰ।
ਸਪੋਰਟ ਕਰੋ ਹਨਾ। ਹੂੰ।
ਬਾਕੀ ਬਾਕੀਆਂ ਨਾਲੋਂ ਰੇਟ ਵੀ ਘੱਟ ਆ ਜੀ ਅਤੇ ਬੂਟਾ ਵਧੀਆ ਆ ਜੀ।
ਅੱਛਾ, ਰੇਟ ਘੱਟ, ਬੂਟਾ ਵਧੀਆ
ਬੂਟਾ ਸਭ ਤੋਂ ਬੈਸਟ ਬੂਟਾ ਆ ਅਤੇ ਹੋਰ ਵੀ ਸਜਾਵਟੀ ਬੂਟੇ ਤੁਹਾਡੇ ਸਾਹਮਣੇ ਨਵੇਂ ਨਵੇਂ ਬਹੁਤ, ਹਾਂਜੀ, ਬਹੁਤ ਵਧੀਆ ਵਧੀਆ ਬੂਟੇ ਆ, ਫਲਾਂ ਵਾਲੇ ਬੂਟੇ ਬਹੁਤ ਵਧੀਆ ਆ ਜੀ, ਸਾਡੇ ਆਪਣੇ ਲੱਗੇ ਹੋਏ ਆ।
ਆ। ਮੈਂ ਦੇਖ ਰਿਹਾ ਉਹ ਸਜਾਵਟ ਬਹੁਤ ਵਧੀਆ ਹੈ। ਅੱਛਾ, ਠੀਕ ਹੈ, ਤੁਹਾਡੇ ਵੀ ਲੱਗੇ ਹੋਏ ਆ।
ਹਾਂਜੀ ਸਾਡੇ ਹਾਂਜੀ ਸਾਡੇ ਵੀ ਲਵਾਏ ਇਹਨਾਂ ਤੋਂ, ਇਹਨੀ ਲਾਏ ਆ ਅਤੇ ਬਹੁਤ ਵਧੀਆ ਬੂਟਾ ਤੁਰਦਾ ਜੀ।
ਅੱਛਾ। ਅੱਛਾ, ਕੁਝ ਕਹਿਣਾ ਹੈ ਬਾਈ? ਕੁਝ ਕਹਿਣਾ ਚਾਹੁੰਦਾ ਬਾਈ?
ਹੋਰ ਬਾਈ।
ਦੇ ਦਿਓ ਮਾਈਕ ਮਾੜਾ ਜਿਹਾ।
ਬੂਟੇ ਇੱਦਾਂ ਨਾ, ਬੂਟਿਆਂ ਦੀ ਗੱਲ ਚੱਲੀ ਭਾਜੀ ਕਹਿੰਦੇ ਚਲੋ ਬੂਟੇ ਬੂਟਿਆਂ ਦੀ ਸਾਡੀ ਇੱਕ ਸਮਾਨ ਗਾਰੰਟੀ ਲੈਂਦੇ ਹਾਂ ਕਿ ਜਦ ਜਿੱਥੋਂ ਮੰਗਾਉਂਦੇ ਹਾਂ ਅਸੀਂ ਬੂਟੇ, ਉਹਨੂੰ ਪਹਿਲੇ ਦੱਸ ਦਈਦਾ ਭਰਾਵਾ ਸਾਡੇ ਕੋਲ ਪੰਜਾਹ ਰੁਪਏ ਸੌ ਰੁਪਏ ਵੱਧ ਲੈ ਲਈ।
ਹੂੰ ਹੂੰ। ਵੱਧ ਲੈ ਲਾ, ਹਾਂ।
ਪਤਾ ਕਿਆ, ਅਗਲਾ ਦੇਖੋ ਢਾਈ ਤਿੰਨ ਸਾਲ ਅਗਲੇ ਨੇ ਪਾਣਾ, ਪਾਣੀ ਪਾਉਣਾ, ਸਾਰਾ ਕੁਛ ਕਰਨਾ, ਖਾਦ ਦਵਾਈ ਪਾਉਣਾ ਅਗਲੇ ਨੇ, ਠੀਕ ਹੈ ਜੀ।
ਹਾਂ।
ਮੁੜ ਕੇ ਉਹਦਾ ਰਿਜ਼ਲਟ ਆਵੇ ਖਰਾਬ, ਫਿਰ ਇਸ ਕਰਕੇ ਅਸੀਂ ਉਹਨੂੰ ਪਹਿਲੇ ਕਹੀਦਾ ਹਾਈਬ੍ਰਿਡ ਬੂਟਾ, ਨਾਲੇ ਫਲ ਵਾਲਾ ਵਧੀਆ ਬੂਟਾ ਭੇਜਣਾ ਜੀ।
ਹਾਂ। ਅੱਛਾ, ਵਧੀਆ ਬੂਟਾ ਭੇਜਣਾ।
ਹਾਂਜੀ, ਆਉਂਦੇ ਸਾਰੇ ਬਾਹਰੋਂ ਆ ਜੀ।
ਅੱਛਾ, ਵਾਹ।
ਹਾਂਜੀ ਹਾਂਜੀ, ਇਹ ਕਲਕੱਤੇ ਸਾਈਡ ਤੋਂ ਵੀ ਆਉਂਦਾ, ਜਿੱਦਾਂ ਸਹਾਰਨਪੁਰ, ਪੂਨੇ ਤੋਂ, ਅਲੱਗ ਅਲੱਗ ਏਰੀਏ 'ਚੋਂ ਆਉਂਦਾ ਬੂਟਾ ਜੀ ਸਾਰਾ।
ਹੂੰ, ਹਾਂ, ਓਕੇ।
ਹਾਂਜੀ, ਮਿਲੂਗਾ ਸਾਰਾ ਬੂਟਾ ਜੀ।
ਬਹੁਤ ਵਧੀਆ, ਬਹੁਤ ਵਧੀਆ ਬਾਈ, ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ ਤੁਹਾਡੇ ਨਾਲ ਤੇ ਪ੍ਰਮਾਤਮਾ ਤੰਦਰੁਸਤੀ ਬਖਸ਼ੇ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਮਹਾਰਾਜ ਜੀ ਤੁਹਾਡਾ।
ਕੁਝ ਕਹਿਣਾ ਚਾਹੁੰਦੇ ਆ pb20balachaur ਦੇ ਚੈਨਲ ਨੂੰ?
ਸਾਰਿਆਂ ਨੂੰ ਮਹਾਰਾਜ ਇਹੀ ਕਰਨਾ ਚਾਹੁੰਦਾ ਹਾਂ ਕਿ ਸਾਰੇ ਮਹਾਰਾਜ ਨੂੰ ਸਪੋਰਟ ਕਰੋ ਇਹਨਾਂ ਨੂੰ ਅਤੇ ਨਾਲੇ ਲਾਈਕ ਕਰੋ, ਸ਼ੇਅਰ ਕਰੋ। ਮੈਂ ਤਾਂ ਇਹੀ ਕਹਿੰਦਾ ਕਿ ਇੱਕ ਬੂਟਾ ਫਰੀ ਦੇਵਾਂਗੇ ਜੀ।
ਜਿਹੜਾ ਸ਼ੇਅਰ ਕਰਕੇ ਆ ਗਿਆ।
ਹਾਂਜੀ, ਇਹ ਨਹੀਂ ਹੈਗਾ ਕਿ ਆਪਣੀ ਮਰਜ਼ੀ ਨਾਲ ਆਹ ਦੇ ਦਿਓ ਮੈਨੂੰ, ਆਹ ਦੇ ਦਿਓ।
ਹਾਂ ਹਾਂ,
ਮੈਂ ਆਪਣੀ ਮਰਜ਼ੀ ਨਾਲ ਤੁਹਾਨੂੰ ਇੱਕ ਬੂਟਾ ਫੁੱਲਾਂ ਵਾਲਾ, ਕੋਈ ਫਲਾਂ ਵਾਲਾ, ਕੋਈ ਵੀ।
ਫ੍ਰੀ ਦਊਂਗਾ ਜਿਹੜਾ ਸ਼ੇਅਰ ਕਰਕੇ ਆਊਂਗਾ।
ਹਾਂਜੀ, ਲਾਈਕ।
ਦੋਸਤੋ ਸਤਿ ਸ਼੍ਰੀ ਅਕਾਲ। ਇਸ ਚੀਜ਼ ਲਈ ਪ੍ਰਮਾਤਮਾ ਲੰਬੀਆਂ ਉਮਰਾਂ ਕਰੇ ਤੁਹਾਡੀਆਂ ਸਾਰਿਆਂ ਦੀਆਂ ਜਿਹੜੀਆਂ ਦੇਖ ਰਹੇ ਆ। ਇਹ ਬਾਈ ਕਹਿੰਦਾ ਵੀ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆ ਗਿਆ, ਮੈਂ ਇੱਕ ਬੂਟਾ ਫ੍ਰੀ ਦਊਂਗਾ, ਪਰ ਮੈਂ ਆਪਣੀ ਮਰਜ਼ੀ ਨਾਲ ਦਊਂਗਾ ਵੀ ਜਿਹੜਾ ਬੂਟਾ ਮੈਨੂੰ ਚੰਗਾ ਲੱਗਿਆ। ਤੁਸੀਂ ਸ਼ੇਅਰ ਕਰਕੇ ਵੀਡੀਓ ਆ ਜਿਓ ਤੇ ਆਪਣਾ ਬੂਟਾ ਲੈ ਜਿਓ ਜੀ। ਠੀਕ ਆ ਬਾਈ।
ਬਾਕੀ ਸਾਰੇ ਜਾਣਦੇ ਹੀ ਆ ਲਗਭਗ। ਚਲੋ ਸਾਡਾ ਹੁਣ ਇਸ ਰੂਪ ਦੇ ਵਿੱਚ ਲੋਕ ਘੱਟ ਜਾਣਦੇ, ਪਹਿਲਾਂ ਸਾਰੇ ਜਾਣਦੇ ਸੀਗੇ, ਕਿਉਂਕਿ ਸਾਡੀ ਮੈਰਿਜ ਹੋਈ, ਇਸ ਕਰਕੇ ਥੋੜ੍ਹਾ ਬੰਦੇ ਨੂੰ ਹੋ ਜਾਂਦਾ ਇੱਦਾਂ ਅਫਸੋਸ।
ਹੂੰ। ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂ, ਲੇਕਿਨ ਸਾਡਾ ਦਿਲ ਹਜੇ ਵੀ ਉਹੀ ਹੈ ਜਿੱਦਾਂ ਪਹਿਲਾਂ ਸੀਗਾ, ਲੋਕਾਂ ਨਾਲ ਪਿਆਰ ਹੈਗਾ ਜੀ।
ਹਾਂ, ਸਹੀ ਗੱਲ। ਠੀਕ ਹੈ, ਠੀਕ ਹੈ।
ਅਤੇ ਬਾਈ ਆਪਣੇ ਡਾਕਟਰ ਜਤਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ, ਅਤੇ ਆਪਣੇ ਡਾਕਟਰ ਮਨਦੀਪ ਸਿੰਘ ਜੀ।
ਅੱਛਾ। ਮਨਦੀਪ ਸਿੰਘ, ਹਾਂ।
ਹਾਂਜੀ ਹਾਂਜੀ, ਬਾਕੀ ਸਾਰੇ ਡਾਕਟਰ ਸਾਹਿਬ ਵੀ ਆਉਂਦੇ ਆ ਸਾਡੇ ਕੋਲ, ਲੈ ਜਾਂਦੇ ਬੂਟੇ। ਡਾਕਟਰ ਤਿਆਗੀ ਜੀ ਵੀ ਆਉਂਦੇ, ਡਾਕਟਰ ਪਰਮਜੀਤ ਵੀ।
ਅੱਛਾ, ਤੇ ਅੱਗੇ ਵੀ ਆਉਂਦੇ ਹੈ?
ਹਾਂਜੀ ਹਾਂਜੀ, ਬਾਬਾ ਜੀ ਵੀ ਆਪਣੇ ਸਾਰੇ ਆਉਂਦੇ ਜਿਹੜੇ ਹੈਗੇ ਮਿਲਦੇ, ਸਾਰੇ ਬੂਟੇ ਲੈ ਕੇ ਜਾਂਦੇ ਸਾਡੇ ਕੋਲ।
ਅੱਛਾ, ਚਲੋ ਬਹੁਤ ਚੰਗੀ ਗੱਲ।
ਨਾਲੇ ਰੇਟ ਵੀ ਸਹੀ ਲਾ ਦਈਦਾ, ਕਿਉਂਕਿ ਆਪਣੇ ਬੰਦੇ ਦਾ ਆਹੀ ਫਾਇਦਾ ਹੁੰਦਾ ਕਿ ਚਲੋ ਚੀਜ਼ ਵਧੀਆ ਮਿਲ ਗਈ, ਰੇਟ ਵੀ ਜੈਨੂਅਨ ਹੈ ਜੀ।
ਰੇਟ ਵੀ ਜੈਨੂਅਨ ਹੋ ਗਿਆ, ਹਾਂ ਸਹੀ ਗੱਲ ਹੈ।
ਗਮਲੇ।